ਮੈਂ ਕਰਮਜੀਤ ਕੌਰ ਚਹਿਲ, Chahal Collection Mansa. ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਮੈਂ ਰੋਜ਼ ਦੀ ਤਰ੍ਹਾਂ ਅੱਜ ਵੀ ਦੱਸਦੀ ਹਾਂ। ਬੱਸ ਅੱਡੇ ਦੇ ਨਾਲ ਜਿਹੜੀ ਛੋਟੀ ਛੋਟੀ ਕੰਧ ਹੈ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਕਿਨਾਰੇ ਤੇ ਇੱਕ ਟਰਾਂਸਫਾਰਮਰ ਲੱਗਿਆ ਹੋਇਆ ਹੈਗਾ, ਖੰਭਾ ਬੱਸ ਅੱਡੇ ਦੇ ਤੇ ਉਹ ਕੰਧ ਦੇ ਸਾਂਝੀ ਜਿਹੀ ਕੰਧ ਦੇ ਨਾਲ ਲੱਗਿਆ। ਉਹ ਟਰਾਂਸਫਾਰਮਰ ਦੇ ਨਾਲ ਨਾਲ ਉਧਰ ਨੂੰ ਚਲੇ ਆਓ, ਸਿਰਫ ਇੱਕ ਜਾਂ ਅੱਧੇ ਮਿੰਟ ਦਾ ਰਸਤਾ ਹੈ। ਆਟੋ ਦੀ ਕੋਈ ਲੋੜ ਨਹੀਂ ਹੈ, ਤੁਸੀਂ ਪੈਦਲ ਹੀ ਆ ਸਕਦੇ ਹੋ। ਪੈਦਲ ਸਿਰਫ ਇੱਕ ਜਾਂ ਅੱਧਾ ਮਿੰਟ ਹੀ ਲੱਗਣਾ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਕਾਟਨ ਦੇ ਸੂਟ, ਜਿਹੜੇ ਕਿ ਵੇਟ ਦੇ ਵਿੱਚ ਨੇ। ਇਹ ਕਸਟਮਰ ਦੀ ਕਾਫੀ ਸਾਰੀ ਡਿਮਾਂਡ ਸੀ ਬਈ ਤੁਸੀਂ ਇਹਨਾਂ ਦੀ ਵੀਡੀਓ ਬਣਾਓ, ਤੇ ਅੱਜ ਮੈਂ ਤੁਹਾਨੂੰ ਇਹ ਕਾਟਨ ਵਾਲੇ ਸੂਟ ਦਿਖਾਉਣ ਲੱਗੀ ਹਾਂ। ਇੱਕ ਤਾਂ ਆਪਣੇ ਕੋਲ ਇਹ ਹੁੰਦਾ ਹੈ, ਕਈ ਵਾਰ ਕਸਟਮਰ ਆ ਕੇ ਪੁੱਛਦੇ ਨੇ ਨਾ ਵੀ ਢਾਈ ਸੌ ਵਾਲਾ ਸੂਟ ਦੇ ਦਿਓ। ਇਹ ਜਿਹੜਾ ਇਹ ਥੋੜਾ ਮਿਕਸ ਹੁੰਦਾ ਹੈ, ਜ਼ਿਆਦਾ ਤਾਂ ਨਹੀਂ, ਪਾ ਇਹਨੂੰ ਵੀ ਸਕਦੇ ਹੋ। ਇਹ ਆਪਾਂ ਨੂੰ ਢਾਈ ਸੌ ਦਾ ਪੈਂਦਾ ਹੈਗਾ। ਤੇ ਜਿਹੜੇ ਵੇਟ ਵਾਲੇ ਬਾਕੀ ਨੇ, ਉਹ ਜ਼ਿਆਦਾਤਰ ਸੂਟ ਜਿਹੜੇ ਨੇ ਉਹ ਸਾਢੇ ਤਿੰਨ ਸੌ ਦੇ ਆਸ-ਪਾਸ ਪੈਂਦੇ ਨੇ, ਕਈ ਤਿੰਨ ਸੌ ਦੇ ਵੀ ਹੈਗੇ ਨੇ। ਰੇਅਰ ਜੇ ਸੂਟ ਨੇ ਜਿਹੜਾ ਉਹ ਢਾਈ ਸੌ ਦਾ ਵੀ ਪੈ ਜਾਂਦਾ, ਪਰ ਉਹ ਕਈ ਵਾਰੀ ਹੁੰਦੇ ਵੀ ਉਹ ਢਾਈ ਸੌ ਵਾਲੇ ਇਹ ਹੁੰਦੇ ਨੇਗੇ, ਜਿਵੇਂ ਇਹ ਹੈ, ਇਹ ਹਲਕਾ ਹੈ, ਇਹ ਢਾਈ ਸੌ ਦਾ ਪੈਂਦਾ। ਤੇ ਬਾਕੀ ਜਿਹੜੇ ਇਹ ਨੇ, ਜਿਵੇਂ ਇਹ ਪਏ ਨੇ, ਇਹ ਸਾਰੇ ਸਾਢੇ ਤਿੰਨ ਸੌ ਦੇ ਆਸ-ਪਾਸ ਪੈਂਦੇ ਨੇਗੇ। ਪਹਿਲਾਂ ਤੁਸੀਂ ਇਹ ਦੇਖੋ, ਇਹਦੇ ਤੇ ਲਾਈਨਿੰਗ ਲੱਗੀ ਹੋਈ ਹੈ, ਅਟੈਚ ਲਾਈਨਿੰਗ ਵਾਲੇ। ਕੱਪੜਾ ਇਹ ਸੌਫਟ ਹੁੰਦਾ, ਬਾਈਲ ਕਾਟਨ ਹੁੰਦੀ ਹੈ। ਇਹਨਾਂ ਦਾ ਰੇਟ ਜਿਹੜਾ ਇਹ ਤਿੰਨ ਸੌ ਰੁਪਇਆ ਰਹੂਗਾ। ਇਹ ਵੀ ਇਹਦੇ 'ਚ ਹੀ ਆ ਗਿਆ। ਇਹ ਆ ਗਿਆ ਜੀ ਪੀਚ ਕਲਰ, ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ। ਇਹ ਆ ਗਿਆ ਬਲੈਕ ਦੇ ਵਿੱਚ। ਇਹ ਵੀ ਆ ਗਿਆ ਤਿੰਨ ਸੌ ਰੁਪਏ ਦੀ ਰੇਂਜ 'ਚ। ਇਹਦਾ ਰੇਟ ਵੀ ਤਿੰਨ ਸੌ ਰੁਪਇਆ ਰਹੂਗਾ। ਇਹ ਸਾਰੇ ਨਾ ਅਟੈਚ ਲਾਈਨਿੰਗ ਵਾਲੇ ਨੇ। ਕੱਪੜਾ ਇਹ ਹੰਡਣਸਾਰ ਹੁੰਦਾ ਹੈਗਾ।
ਕਿਉਂਕਿ ਕਸਟਮਰ ਇਹਨਾਂ ਦੀਆਂ ਫੋਟੋਜ਼ ਮੰਗਦੇ ਨੇ, ਪਰ ਸਾਡੇ ਕੋਲੋਂ ਨਾ। ਤੇ ਹੁਣ ਮੈਂ ਤੁਹਾਨੂੰ ਉਹੀ ਸਾਰੀ ਕਾਟਨ ਦਿਖਾਉਣ ਲੱਗੀ ਹਾਂ ਜਿਹੜੀ ਹੈਗੀ ਬੇਟਵਾਰੀ ਹੈ, ਪਰ ਇਹਦਾ ਰੇਟ ਜਿਹੜਾ ਅਲੱਗ-ਅਲੱਗ ਰਹੂਗਾ। ਜਿਵੇਂ ਇਹ ਹੈ, ਇਹ ਥੋੜਾ ਹੈਵੀ ਹੈ, ਇਹ ਚਾਰ ਸੌ ਪਲੱਸ ਜਾਊਗਾ। ਕੱਪੜਾ ਇਹ ਪਿਓਰ ਕਾਟਨ ਹੁੰਦਾ ਔਰ ਹੁੰਦਾ ਵੀ ਮਤਲਬ ਮੋਟਾ, ਵਧੀਆ ਸੋਹਣਾ ਕੱਪੜਾ ਇਹ, ਉਹ ਸੌਫਟ ਹੁੰਦਾ। ਇਹ ਖਾਦੀ ਆ ਗਿਆ, ਇਹ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ ਹੈਗਾ। ਇਹ ਰਿਓਨ 'ਚ ਆ ਗਿਆ, ਇਹ ਚਾਰ ਸੌ ਰੁਪਏ ਦੀ ਰੇਂਜ 'ਚ ਹੈ। ਇਹ ਕੱਪੜਾ ਬਿਲਕੁਲ ਨਹੀਂ ਫੈਲਦਾ, ਹੈਗੀ ਬੇਸ਼ੱਕ ਰਿਓਨ ਹੈ, ਪਰ ਇਹ ਐਂ ਰਹਿੰਦਾ ਗਾ। ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਹੁਣ ਅਸੀਂ ਥੋੜੀ ਡੇਲੀ ਵੀਡੀਓ ਬਣਾਇਆ ਕਰੀਏ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਵੀ ਚਾਰ ਪਲੱਸ ਪੈਣਾ ਹੈਗਾ। ਸ਼ੇਅਰ ਤਾਂ ਤੁਸੀਂ ਵੈਸੇ ਹੀ ਬਹੁਤ ਕਰਦੇ ਹੋ, ਸ਼ੇਅਰਿੰਗ ਕਰਨ ਵਾਲਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਰੇ ਕਸਟਮਰ ਆ ਕੇ ਦੱਸਦੇ ਨੇ। ਇਹ ਸਾਰੇ ਇਸੇ ਰੇਂਜ 'ਚ ਹੀ ਪੈਣੇ ਨੇ, ਕੋਈ ਚਾਰ ਸੌ, ਸਾਢੇ ਤਿੰਨ ਸੌ। ਜੇ ਕੋਈ ਬਾਏ ਵੀ ਕਰਨਾ ਚਾਹੁੰਦਾ ਨਾ, ਤਾਂ ਫਿਰ ਉਹਨੂੰ ਉਸ ਦੇ ਅਕੋਰਡਿੰਗ ਹੀ ਦੱਸ ਦਾਂਗੇ। ਹੁੰਦੀ ਸਾਰੀ ਇਹ ਪਿਓਰ ਕਾਟਨ ਹੈ, ਪ੍ਰਿੰਟ ਇਹਨਾਂ ਦੇ ਬਹੁਤ ਸੋਹਣੇ ਹੁੰਦੇ ਨੇ। ਇਹ ਵੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ ਹੈ। ਆ ਗਿਆ ਜੀ ਰੈੱਡ ਕਲਰ ਦੇ ਵਿੱਚ ਚਾਰ ਸੌ ਰੁਪਏ ਦੀ ਰੇਂਜ 'ਚ। ਇਹ ਆ ਗਿਆ ਔਰੇਂਜ, ਇਹਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਇਆ। ਕਲਰ ਇਹਨਾਂ ਦੇ ਫਾਸਟ ਹੁੰਦੇ ਨੇ। ਇਹ ਆ ਗਿਆ ਜੀ ਗ੍ਰੀਨ ਕਲਰ ਦੇ ਵਿੱਚ।
ਇਹ ਵੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਇਹ ਆ ਗਿਆ ਬਲੂ ਕਲਰ, ਇਹ ਵੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਇਹ ਵੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਕੱਪੜਾ ਬਹੁਤ ਸੌਫਟ ਹੁੰਦਾ। ਇਹਦੇ 'ਚ ਇੱਕ ਪਰਸੈਂਟ ਵੀ ਮਿਕਸ ਨਹੀਂ ਹੁੰਦਾ, ਪਿਓਰ ਕਾਟਨ ਹੁੰਦੀ ਹੈ। ਇਹ ਹੈਗਾ ਜੀ ਚਾਰ ਸੌ ਰੁਪਏ ਦੀ ਰੇਂਜ 'ਚ। ਇਹਦਾ ਰੇਟ ਵੀ ਚਾਰ ਸੌ ਰੁਪਇਆ। ਇਹ ਆ ਗਿਆ ਜੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਜਿਹੜੇ ਜਿਹੜੇ ਵੀ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।